ਸਤਿ ਸ਼੍ਰੀ ਅਕਾਲ ਜੀ, ਮੈਂ ਰਿਆ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਇੱਕ ਹੋਰ ਪਖੰਡਵਾਦ ਦਾ ਵੀਡੀਓ ਲੈ ਕੇ ਹਾਜ਼ਰ ਹੋਇਆ। ਜ਼ਰਾ ਸਕਰੀਨ ਦੇ ਉੱਤੇ ਚੱਲ ਰਹੀਆਂ ਤਸਵੀਰਾਂ ਦੇ ਉੱਤੇ ਨਜ਼ਰ ਮਾਰੋ। ਹਾਲਾਂਕਿ ਜਿਹੜੀ ਇਹ ਵੀਡੀਓ ਆ ਉਹ ਸਾਡੇ ਇੱਧਰ ਦੀ ਨਹੀਂ ਬਲਕਿ ਕਿਸੇ ਹੋਰ ਸੂਬੇ ਦੀ ਆ, ਪਰ ਇੱਥੋਂ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਕਿ ਪਖੰਡਵਾਦ ਇਕੱਲੇ ਸਾਡੇ ਪੰਜਾਬ ਦੇ ਵਿੱਚ ਨਹੀਂ ਭਾਈ, ਪੁੱਛਾ ਪਾਛਾ ਦੇਣ ਵਾਲੇ ਇਕੱਲੇ ਪੰਜਾਬ ਦੇ ਵਿੱਚ ਨਹੀਂ ਹੈਗੇ ਜਿਹੜੇ ਚੌਂਕੀਆਂ ਲਾਉਂਦੇ ਨੇ ਜਾਂ ਮਾਤਾ ਬਣੀਆਂ ਹੋਈਆਂ ਨੇ ਜਾਂ ਫਿਰ ਹੋਰ ਜਿਹੜੇ ਬਾਬੇ ਬਣੇ ਹੋਏ ਨੇ, ਆਪਦੇ ਆਪ ਨੂੰ ਗੁਰੂ ਕਹਾਉਂਦੇ ਨੇ, ਆਪਣੇ ਆਪ ਨੂੰ ਬਾਬੇ ਕਹਾਉਂਦੇ ਨੇ, ਸ਼ਕਤੀਆਂ ਕਹਿੰਦੇ ਸਾਨੂੰ ਪ੍ਰਦਾਨ ਨੇ। ਇਹ ਤਾਂ ਭਾਈ ਸਾਰੇ ਸੂਬਿਆਂ ਦੇ ਵਿੱਚ ਹੀ ਇਹਨਾਂ ਦੀ ਤਾਂ ਜੜ੍ਹਾਂ ਫੈਲੀਆਂ ਹੋਈਆਂ ਨੇ। ਵੀਡੀਓ ਤੁਸੀਂ ਦੇਖ ਹੀ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਘੁੰਡ ਵਾਲੀ ਮਾਤਾ ਹੁਣ ਚਰਚਾ ਦੇ ਵਿੱਚ ਆ ਰਹੀ ਆ। ਉਸਨੇ ਪੂਰਾ ਆਪਦੇ ਆਪ ਨੂੰ ਲੁਕੋਇਆ ਹੋਇਆ, ਸਾੜੀ ਲਾਈ ਹੋਈ ਆ ਤੇ ਘੁੰਡ ਕੱਢਿਆ ਹੋਇਆ। ਤੇ ਸਭ ਤੋਂ ਹਾਸੇ ਵਾਲੀ ਗੱਲ ਕਹਿ ਸਕਦੇ ਆ ਕਿ ਇੱਕ ਨੌਜਵਾਨ ਮੁੰਡਾ ਦੇਖੋ ਕਿਵੇਂ ਵਿੰਗਾ ਟੇਢਾ ਹੋ ਕੇ ਮਾਤਾ ਨੂੰ ਦੇਖਦਾ ਹੋਇਆ ਸੱਪ ਵਾਂਗੂ ਵਲ ਖਾਂਦਾ ਹੋਇਆ ਨਜ਼ਰ ਆ ਰਿਹਾ। ਉਸ ਤੋਂ ਬਾਅਦ ਇੱਥੇ ਵੀ ਭਾਈ ਬਾਬਿਆਂ ਨੂੰ ਪ੍ਰਮੋਟ ਕਰਨ ਦੇ ਵਿੱਚ ਜਨਾਨੀਆਂ ਸਭ ਤੋਂ ਵੱਧ ਨਜ਼ਰ ਆ ਰਹੀਆਂ ਨੇ। ਤੁਸੀਂ ਡੇਰੇ ਦੇ ਵਿੱਚ ਦੇਖ ਸਕਦੇ ਹੋ ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਦੇ ਵਿੱਚ ਕਿ ਜਨਾਨੀਆਂ ਨੇ ਜਿਹੜੀਆਂ ਉਹ ਜਿਹੜੀਆਂ ਕਿ ਇੱਥੇ ਸਭ ਤੋਂ ਵੱਧ ਨੇ ਤੇ ਬੰਦੇ ਨੇ ਟਾਵੇਂ ਟਾਵੇਂ। ਤਾਂ ਕਹਿ ਸਕਦੇ ਕਿ ਚਾਰੇ ਪਾਸੇ ਪਖੰਡਵਾਦ ਨੂੰ ਵਧਾਉਣ ਦੇ ਵਿੱਚ ਜਨਾਨੀਆਂ ਇੱਕ ਕਦਮ ਵੀ ਪਿੱਛੇ ਨਹੀਂ ਹੈਗੀਆਂ ਭਾਈ। ਇਹ ਤਾਂ ਆਪ ਤਾਂ ਜਾਂਦੀਆਂ ਨੇ, ਨਾਲ ਆਪਣੇ ਘਰਦਿਆਂ ਨੂੰ ਵੀ ਲੈ ਕੇ ਤੇ ਫਿਰ ਨਿਆਣੇ ਨੂੰ ਲੈ ਕੇ ਇਹਨਾਂ ਡੇਰਿਆਂ ਨੂੰ ਪ੍ਰਮੋਟ ਕਰਦੇ ਨੇ। ਸਮਝ ਨਹੀਂ ਆਉਂਦੀ ਕਿ ਅਜਿਹੀ ਇਹਨਾਂ ਦੇ ਵਿੱਚ ਕਿਹੜੀ ਸ਼ੈ ਹੈ ਕਿ ਲੋਕ ਇਹਨਾਂ ਦੇ ਇੰਨੇ ਕੁ ਫੈਨ ਹੋ ਜਾਂਦੇ ਨੇ ਕਿ ਆਪਣਾ ਸਭ ਕੁਝ ਲੁਟਾਉਣ ਲਈ ਜਿਹੜੇ ਤਿਆਰ ਹੋ ਜਾਂਦੇ ਨੇ। ਕਿਉਂ ਨਹੀਂ ਲੋਕ ਸਮਝਦੇ ਕਿ ਸਾਡੇ ਪਰਮਾਤਮਾ ਤੋਂ ਉੱਪਰ, ਵਾਹਿਗੁਰੂ ਤੋਂ ਉੱਪਰ ਕੁਝ ਵੀ ਨਹੀਂ ਹੈਗਾ। ਇਹ ਲੋਕ ਸਿਰਫ ਪਖੰਡਵਾਦ ਦੀਆਂ ਦੁਕਾਨਾਂ ਖੋਲੀ ਬੈਠੇ ਨੇ। ਤੁਹਾਡੇ ਵਰਗੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਕਿਉਂਕਿ ਜਿਹੜੇ ਕੰਮਾਂ ਦੇ ਵਿੱਚ ਇਹ ਲੋਕਾਂ ਨੂੰ ਪਾਉਂਦੇ ਨੇ ਨਾ, ਫਿਰ ਲੋਕ ਸੋਚਦੇ ਨੇ ਕਿ ਸ਼ਾਇਦ ਸਾਡਾ ਇਸ ਤਰੀਕੇ ਦੇ ਨਾਲ ਕਰਨ ਨਾਲ ਸਾਡਾ ਕੰਮ ਬਣ ਜਾਏ ਜਾਂ ਸਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਆ ਜਾਵੇ। ਤਾਂ ਇਹ ਅਜਿਹਾ ਨਹੀਂ ਹੁੰਦਾ। ਕਿਸੇ ਕੋਲ ਵੀ ਘਰ ਦੀ ਸ਼ਾਂਤੀ ਬਰਕਰਾਰ ਰੱਖਣ ਵਾਸਤੇ ਜਾਂ ਫਿਰ ਘਰ ਦੇ ਕੰਮ ਕਰਨ ਵਾਸਤੇ ਜਾਂ ਫਿਰ ਘਰ ਦੀ ਬਰਕਤ ਵਾਸਤੇ ਕਿਸੇ ਵੀ ਪਖੰਡੀ ਦੇ ਕੋਲ ਕੋਈ ਮੰਤਰ ਨਹੀਂ ਹੈਗਾ। ਇਹ ਗੱਲ ਤੁਸੀਂ ਅੱਜ ਹੀ ਸਮਝ ਲਓ ਤਾਂ ਤੁਹਾਡੇ ਲਈ ਬਹੁਤ ਜਿਹੜਾ ਕਿ ਫਾਇਦੇ ਵਾਲੀ ਗੱਲ ਹੋਵੇਗੀ, ਕਿਉਂਕਿ ਜੇਕਰ ਇਹਨਾਂ ਪਖੰਡੀਆਂ ਦੇ ਕੋਲੇ ਕੁਝ ਹੋਵੇ ਨਾ, ਤੁਸੀਂ ਕਰੇ ਕਦੇ ਇਹਨਾਂ ਦੇ ਘਰ ਦੇ ਵਿੱਚ ਝਾਤੀਆਂ ਮਾਰ ਕੇ ਦੇਖਿਓ, ਇਹਨਾਂ ਦੇ ਆਪਣੇ ਤਾਂ ਕਾਰਜ ਰਾਸ ਨਹੀਂ ਹੁੰਦੇ ਤਾਂ ਤੁਹਾਡੇ ਵਰਗੇ ਲੋਕਾਂ ਦੇ ਕੀ ਕੰਮ ਠੀਕ ਕਰਨਗੇ। ਇਹ ਸਿਰਫ ਤੁਹਾਨੂੰ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਇੱਕ ਪਲੇਟਫਾਰਮ, ਇੱਕ ਚੀਜ਼ ਖੋਲੀ ਹੋਈ ਆ। ਪਖੰਡਵਾਦ ਤੁਹਾਡੇ ਲੋਕਾਂ ਨੇ ਤੁਹਾਡੇ ਤੋਂ ਪੈਸੇ ਬਟੋਰਨ ਦਾ ਜਿਹੜਾ ਇੱਕ ਨਵਾਂ ਤਰੀਕਾ ਲੱਭਿਆ ਹੋਇਆ। ਪਖੰਡਵਾਦ ਦੇ ਵਿੱਚ ਕੁਝ ਵੀ ਨਹੀਂ। ਘਰ ਦੇ ਕਿਹੜੇ ਘਰ ਦੇ ਵਿੱਚ ਲੜਾਈ ਨਹੀਂ, ਚਾਹੇ ਕੋਈ ਵੱਡਾ, ਚਾਹੇ ਕੋਈ ਅਮੀਰ ਆ, ਚਾਹੇ ਕੋਈ ਗਰੀਬ ਆ, ਹਰ ਘਰ ਦੇ ਵਿੱਚ ਜਿੱਥੇ ਕਹਿੰਦੇ ਦੋ ਭਾਂਡੇ ਹੁੰਦੇ ਨੇ ਉੱਥੇ ਖੜਕਦੇ ਹੀ ਹੁੰਦੇ ਨੇ। ਪਰ ਜੇ ਤੁਸੀਂ ਸੋਚਦੇ ਹੋ ਕਿ ਸਾਡੇ ਘਰ ਦੇ ਘਰੇਲੂ ਕਲੇਸ਼ ਜਾਂ ਘਰ ਦੀਆਂ ਜੋ ਤਕਲੀਫਾਂ ਨੇ, ਦੁੱਖ ਤਕਲੀਫ ਨੇ, ਉਹ ਇਹਨਾਂ ਪਖੰਡੀਆਂ ਕੋਲ ਜਾ ਕੇ ਦੂਰ ਹੋ ਜਾਣਗੇ, ਤਾਂ ਕਦੇ ਵੀ ਨਹੀਂ ਹੁੰਦਾ। ਤੁਸੀਂ ਵਾਹਿਗੁਰੂ ਨੂੰ, ਜਿਸ ਵੀ ਧਰਮ ਨੂੰ ਮੰਨਦੇ ਹੋ, ਸੱਚੇ ਦਿਲੋਂ ਮੰਨੋ, ਤੁਹਾਡੇ ਆਪਣੇ ਕਾਰਜ ਆਪਣੇ ਆਪ ਰਾਸ ਹੋ ਜਾਣਗੇ। ਪਰ ਕਿਸੇ ਦਾ ਟੂਣਾ ਕਰਕੇ ਜਾਂ ਇਹਨਾਂ ਪਖੰਡੀਆਂ ਦੇ ਪਖੰਡਵਾਦ ਦੇ ਵਿੱਚ ਫਸ ਕੇ ਕਦੇ ਵੀ ਤੁਹਾਡੇ ਕੰਮ ਨਹੀਂ ਹੋਵੇਗਾ। ਮਿਹਨਤ ਕਰੋ, ਮਿਹਨਤ ਦਾ ਫਲ ਤਾਂ ਉਹ ਵਾਹਿਗੁਰੂ ਵੀ ਦਿੰਦਾ ਹੈ, ਪਰ ਇਹਨਾਂ ਪਖੰਡੀਆਂ ਨੂੰ ਪ੍ਰਮੋਟ ਨਾ ਕਰੋ। ਇਹਨਾਂ ਦੇ ਪੱਲੇ ਕੁਝ ਵੀ ਨਹੀਂ, ਤੁਹਾਡੇ ਵਰਗੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਆਪਣੀ ਰਾਏ ਫਿਰ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੀ ਕਰਿਓ। Bureau report, Chankata news.